ਲੈ ਮਰ ਜਾਣਾ ਨਾ, ਚੌਵੀ ਘੰਟੇ ਕਹੀ ਜਾਊਗਾ ਮੈਨੂੰ ਤਾਂ ਭੁੱਕੀ ਲਿਆ, ਮੈਨੂੰ ਤਾਂ ਡੋਡੇ ਲਿਆ, ਇਹਨੂੰ ਕਿੱਥੋਂ ਲਿਆ ਲਿਆ ਦੇਈ ਜਾਵਾਂ। ਇੱਕ ਮੇਰਾ ਜੇਠ ਹੀ ਆ ਬਸ ਜਿਹੜਾ ਮੇਰਾ ਦੁੱਖ ਦਾ ਸੁੱਖ ਦਾ ਦੇਖਦਾ, ਉਹੀ ਆ ਜਿਹੜੀਆਂ ਮੇਰੀਆਂ ਸਾਰੀਆਂ ਘਾਟਾਂ ਪੂਰੀਆਂ ਕਰ ਦਿੰਦਾ। ਚੱਲ ਮਨਾ ਦੇਖਾ ਤਾਂ ਸਹੀ, ਖਬਰਾਂ ਖੇਤੋਂ ਆ ਗਿਆ ਹੋਵੇ।
ਕੱਟ।
ਹੋ ਬੁੱਕੀ ਆ ਗਈ ਹੈ।
ਵੇ ਕੀ ਆ ਕੰਜਰਾ, ਖਾਣ ਦਾ ਦੇ ਦਿਆ ਕਰ ਸਿਆਪਾ ਖਾਨਾ।
ਮੈਨੂੰ ਤਾਂ ਐਂ ਲੱਗਿਆ ਕਿਤੇ ਭੁੱਕੀ ਮੰਗਾ ਲਈ।
ਵੇ ਕੰਜਰਾ ਮੇਰੀ ਗੱਲ ਸੁਣ, ਬੈਠ ਇੱਥੇ। ਭੈਣ ਦਿਆ ਖਸਮਾ, ਤੈਨੂੰ ਤਾਂ ਚੌਵੀ ਘੰਟੇ ਨਾ ਭੁੱਕੀ ਦਾ ਚੜਿਆ ਰਹਿੰਦਾ ਚਾ।
ਇਹ ਫਿਰ ਭੁੱਕੀ ਨਾਲੇ ਪਿਆਰ ਹੈ।
ਹਾਂ, ਭੁੱਕੀ ਨਾਲ ਪਿਆਰ ਆ ਤੇਰਾ, ਮੇਰੇ ਨਾਲ ਪਿਆਰ ਨਹੀਂ ਹੈਗਾ। ਫਿਰ ਮੈਨੂੰ ਕਾਹਨੂੰ ਵਿਆਹ ਕੇ ਲੈ ਕੇ ਆਇਆ? ਆ ਗਲ ਘੁੱਟ ਕੇ ਮਾਰ ਦੇ ਮੈਨੂੰ।
ਨਹੀਂ ਮੈਂ ਕੀ ਕਰਨਾ ਹੈ?
ਹਾਏ ਓ ਰੱਬਾ ਓਏ, ਤੈਨੂੰ ਤਾਂ ਨਾ ਜੇ ਭੁੱਕੀ ਖਾਧੀ ਹੋਊ ਜਾਂ ਫੀਮ ਖਾਧੀ ਹੋਊ ਤਾਂ ਕੋਈ ਗੱਲ ਔੜਦੀ ਆ, ਨਹੀਂ ਤਾਂ ਆਹ ਨਾ ਰੋਣਾ ਮੂੰਹ ਲੈ ਕੇ ਮੇਰੇ ਸਰਾਣੇ ਬੈਠਿਆ ਨਾ ਕਰ, ਤੈਨੂੰ ਮੈਂ ਦੱਸਾਂ।
ਕੋਈ ਚੀਜ਼ ਹੋਰ ਦੇ ਦੇ, ਕੋਈ ਕੈਪਸੂਲ ਕੁਪਸੂਲ ਦੇ, ਸਰੀਰ ਬਹੁਤ ਔਖਾ ਜੇ।
ਬੇ ਆਦੇ ਮੈਂ ਤੇਰੇ ਕੋਲੇ ਖੜੀ ਤਾਂ ਹੈਗੀ ਆ, ਮੇਰੇ ਤੇ ਦੰਦੀਆਂ ਵੱਢ ਲੈ ਜੈ ਵੱਢਿਆ।
ਤੇਰਾ ਕੀ ਕਰਨਾ ਗੁਣੋ, ਜਿਹੜੇ ਸਗੀ ਭੈਣ ਨੇ ਬੈਣ ਪਾ ਲੈਣੀ, ਉਹਦੇ ਚਾਚਾ ਰਹੇਗੀ ਟੂੜੀ ਪਾਵੇਗੀ।
ਹਾਏ ਓ ਰੱਬਾ ਓਏ।
ਜਿਹੜੇ ਬੁੱਕੀ ਨਾਲ ਕੰਮ ਕਰਦੇ ਨੇ, ਉਹਦੇ ਤਿਉਂ ਕਿਵੇਂ ਕੰਮ ਕਰ ਦੇਂਗੀ?
ਅੱਛਾ, ਤੂੰ ਤਾਂ ਭੁੱਕੀ ਖਾ ਕੇ ਆਪਦਾ ਟਾਈਮ ਪਾਸ ਕਰ ਲੈਣਾ, ਤੇ ਫਿਰ ਮੈਂ ਕਿਵੇਂ ਟਾਈਮ ਪਾਸ ਕਰਾਂ? ਮੇਰਾ ਵੀ ਕੋਈ ਹੱਲ ਦੱਸ ਦੇ।
ਮ- ਮੈਂ ਕੀ ਕਰੂੰ? ਮੈਂ ਮੈਂ ਮੇਰੇ ਤੇ ਜਾਨ ਟੁੱਟ ਰਹੀ ਹੈ, ਜਾਨ ਅੱਜ। ਹਾਏ
ਮੈਂ ਤਾਂ ਕਹਿੰਦੀ ਤੇਰੀ ਜਾਨ ਨਾ ਟੁੱਟੇ, ਤੇਰੀ ਜਾਨ ਨਿਕਲ ਹੀ ਜਾਵੇ ਕੰਜਰਾ, ਜਿਹੜਾ ਤੂੰ ਮੈਨੂੰ ਲੈ ਲਿਆ।
ਹਾਏ, ਨੀ ਤੂੰ ਮੈਨੂੰ ਮਾਰ ਕੇ ਰਾਜੀ ਹੈ?
ਬੇ ਮੈਂ ਤਾਂ ਤੇਰੇ ਤੋਂ ਬਾਰੇ ਬਾਰੇ ਜਾਨੀ ਆ ਵੀ ਇਹੋ ਜਿਹਾ ਮੈਨੂੰ ਨਸ਼ੇੜੀ ਮਿਲਿਆਗਾ।
ਨੀ ਤੂੰ ਰੰਡੀ ਹੋ ਜਾਏਂਗੀ।
ਆਹ ਤੇ ਮੈਂ ਤਾਂ ਕਹਿੰਦੀ ਹਾਂ ਵਧੀਆ, ਮੈਂ ਤਾਂ ਰੰਡੀ ਹੋ ਜਾ ਤੇਰੇ ਵੱਲੋਂ ਤਾਂ। ਇੱਕ ਹੈਗਾ ਜੇਠ ਮੇਰਾ ਬਥੇਰਾ, ਮੈਂ ਉਹਦੇ ਸਿਰ ਤੇ ਦਿਲਕੰਟੀਆਂ ਕਰ ਲੂੰ।
ਮੇਰੇ ਤਾਂ
ਬੇ ਤੂੰ ਉੱਜੜ ਜਾ ਦੇ।
ਮੇਰੇ ਤਾਂ ਮੇਰੇ ਤਾਂ ਹੈ ਕਿ ਜੀਭ ਵਾਲੀ ਗੋਲੀ ਖਾਉ ਨਹੀਂ ਤਾਂ ਅੱਜ ਖਾਣੀ ਪੜੇਗੀ। ਇਹ ਪੱਤਾ ਲੈ ਕੇ ਰੱਖਿਆ ਦਾ। ਹਾਏ,
ਦੇਖ ਲਾ, ਇਹੋ ਜਿਹੇ ਕੰਜਰ ਡਾਕਟਰ ਨੇ ਜਿਹੜੇ ਤੈਨੂੰ ਦੇ ਦਿੰਦੇ ਨੇ ਜੀਭਾਂ ਵਾਲੀਆਂ ਗੋਲੀਆਂ।
ਸਰਕਾਰ ਦੇਵੇ ਤਾਂ ਦੇ।
ਬੇ ਰੋਨੀ ਤਾਂ ਮੈਂ ਉਹੀ ਮਾੜੇ ਕਰਮਾਂ ਨੂੰ ਆ, ਤਾਂ ਹੀ ਰੋਨੀ ਆ ਮੈਂ ਵੀ ਨਸ਼ੇ ਛਡਾਉਣੇ ਤਾਂ ਅੱਗ ਲਾਉਣੇ ਕੀ ਸੀ, ਮੇਰੇ ਤਾਂ ਘਰ ਬਰਬਾਦ ਕੀਤਾ ਪਿਆ ਨਸ਼ਿਆਂ ਨੇ।
ਲੈ ਐ ਕਰੀ, ਮੈਨੂੰ ਪੰਦਰਾਂ ਮਿੰਟ ਬੁਲਾਈ ਨਾ, ਫਿਰ ਗੋਲੀ ਨੇ ਅਸਰ ਨਹੀਂ ਕਰਨਾ।
ਆ ਦੇ ਉਧਰ ਬਾਹਰ ਜਾ ਕੇ ਪੈ ਜਾ, ਜਾਂ ਖੇਤ ਚਲੀ ਜਾ, ਖੇਤ ਪੈ ਜੀ।
ਬਾਹਰ ਬਾਹਰ ਬੂਰ ਨਹੀਂ, ਮੈਂ ਤਾਂ ਉਰੀ ਬਹੂਆ। ਚਾਚੂ ਲਿਆ ਦੇ, ਜੀਭ ਵਾਲੀ ਗੋਲੀ ਖਾਣੀ ਹੈ, ਪੰਦਰਾਂ ਮਿੰਟ ਅਸਰ ਹੋਏਗਾ, ਫੇਰ ਦੇਖਿਆ ਜਾਂਦਾ।
ਨਾ ਬੇ ਅਸਰ ਤਾਂ ਹੋ ਜੂ, ਇੱਥੇ ਮੈਂ ਵੀ ਭੋਰਾ ਪੈ ਜੰਨੀ ਆ ਬਿੰਦ।
ਹਾਂ।
ਲੈ ਇਹ ਤਾਂ ਸੌਂ ਜੂ ਹੁਣ ਘੋੜੇ ਵੇਚ ਕੇ, ਇਹਦਾ ਤਾਂ ਸਰਿਆ ਪਿਆ।
ਇਹ ਪਤਾ ਕੀ ਹੈ, ਜਿਹੜਾ ਤਾਂ ਹੁੰਦਾ ਸੌਂਫੀ ਬੰਦਾ, ਉਹ ਤਾਂ ਜਨਾਨੀ ਨੂੰ ਕਰ ਦਿੰਦਾ ਸਕੀਨ। ਜਿਹੜਾ ਕੋਈ ਮਾਲ ਪੱਤਾ ਭੁੱਕੀ ਪਾਕੀ ਖਾਂਦਾ, ਬਹਿਣਾ ਵਰਗੀ ਲੱਗ ਗਿਆ ਜਾਂ ਪਰਾਂ ਮਾਰ।
ਹਾਏ ਓ ਰੱਬਾ ਓਏ, ਲੈ ਨੀ ਕੰਜਰ ਕਹਿੰਦਾ ਭੈਣਾਂ ਵਰਗੀ ਬੇਇੱਜ਼ਤਿਆ। ਉਹ ਨਹੁਣਿਆ ਮੇਰੀ ਗੱਲ ਸੁਣ ਲਾ, ਉਹ ਬਾਹਰ ਉੱਜੜ ਜਾ, ਕੋਈ ਕੰਮ ਧੰਦਾ ਕਰ ਲਾ। ਉਹ ਵੱਡੇ ਨੂੰ ਭੇਜ ਦੇ, ਰੋਟੀ ਖਾ ਲੂਗਾ ਘਰੇ ਆ ਕੇ।
ਇਹ ਇਹ ਅਸਰ ਨਹੀਂ ਕਰਨਾ, ਗੋਲੀ ਨਾ ਨਾਪ ਲਾ।
ਬੇ ਕਿਧਰੇ ਨਹੀਂ ਤੇਰੇ ਅਸਰ ਹੁੰਦਾ, ਜਾ ਉੱਠ ਉੱਠ ਹੁਣ ਹੁਣਿਆ ਉੱਠ।
ਇਹ ਬੋਲਣਾ ਅਸਰ ਨਹੀਂ ਕਰਨਾ, ਇਹ ਕੁਰ ਖਾਣੀ ਪੜੇਗੀ।
ਮੈਂ ਤਾਂ ਭੈਣ ਤੈਨੂੰ ਵੀ ਨਹੀਂ ਦਿੰਦੀ ਲੋੜਿਆ, ਚੱਲ।
ਆਏ ਬਾਲਾ ਮਰ ਹੁਣ ਬੋਲ, ਰੋਣੇ ਨਹੀਂ ਦਿੰਦੀ। ਕੰਬਲ ਦੇ ਵਗ ਜਾ ਮੇਰੇ ਤੋਂ, ਆਪ ਦਾ ਮੁੰਡਾ ਨਾ ਵਗ ਜਾ ਮੇਰੀ ਤੇ
ਕੰਜਰੋ ਮੇਰੀ ਬਾਂਹ ਤੋੜ ਦੇਣੀ ਤੀ ਹਰਾਮ ਦੇ ਨੇ। ਬੇੜੀ ਬੈਠੀ ਵਾਲਾ ਲੈ ਲਿਆ ਮੈਨੂੰ।
ਤੇਰਾ ਬਹਿ ਜੇ ਬੇੜਾ ਹੋ ਜੇ ਤੂੰ ਰੰਡੀ ਨਾ ਰੰਡਾ, ਮੈਂ ਹੋ ਜਾ, ਮੈਂ ਹੋ ਜਾ। ਜੀਭ ਵਾਲੀ ਗੋਲੀ ਦਾ ਵੀ ਸਵਾਦ ਗੋਲ ਤਾਂ ਦੂਜੀ ਫੇਰ ਖਾਣੀ ਪਊਗੀ। ਆਏ ਆਪੇ ਡਰਿਆ ਦੇਖ ਚੱਕੀ ਖਾ, ਦਿਖਾ ਦਿਖਾਓ ਜੀ, ਦਿਖਾਓ ਲੋਕਾਂ ਨੂੰ।
ਮੇਰੇ ਸਾਲੇ ਦੇ ਨੂੰ ਲਹੂ ਪੀ ਰੱਖਿਆ ਇਹਨਾਂ ਨੇ। ਐ ਨਹੀਂ ਹੈਗਾ ਵੀ ਡੰਗਰਾਂ ਦੇ ਖੁਰਲੇ 'ਚ ਮਾੜਾ ਮੋਟਾ ਹੱਥ ਮਾਰ ਲਈਏ। ਰੀਣ ਏ ਰੀਣ ਪਈ ਐ ਵੀ ਤੁਸੀਂ ਸਾਫ਼ ਕਰਕੇ ਫੇਰ ਪਾ ਦਿਓ ਕੱਖ। ਹੈ ਪਤਾ ਨਹੀਂ ਕਿੱਧਰ ਮਰੇ ਨੇ ਕਿੱਧਰ ਨਾ। ਸਾਰਾ ਕੁਛ ਆਪੇ ਕਰਨਾ ਪੈਂਦਾ ਪਿੱਟ ਛਾਪਾ।
ਲੈ ਲੈ ਦੇਖ ਤਾਂ ਸਹੀ ਕਿਵੇਂ ਇੱਕ ਹੱਥ ਨਾਲ ਹੀ ਲੱਗਿਆ ਪਿਆ।
ਯੋ
ਬੇ ਦੋਨੇ ਹੱਥਾਂ ਨਾਲ ਲੱਗ ਜਾ ਕਰ।
ਮੈਂ ਕਹਿੰਦਾ ਉਹਨਾਂ ਲੈ ਲਾ ਖੁਰਚਣਾ ਜਾ ਉਹਦੇ ਨਾਲ ਕਰ ਦੇਣਾ, ਤੁਸੀਂ ਆਪ ਨਾ ਹੱਥ ਲਾਈਓ, ਮੈਨੂੰ ਇਹ ਕਹਿ ਦਿਆ ਕਰੋ।
ਲੈ ਤੈਨੂੰ ਪਤਾ ਤਾਂ ਹੈਗਾ ਭਾਈ, ਮੈਂ ਤਾਂ ਨਾ ਪਸ਼ੂਆਂ ਦਾ ਕਦੇ ਕੰਮ ਕੀਤਾਗਾ, ਨਾ ਮੈਂ ਕਰ ਸਕਦੀ ਆ, ਨਾ ਤਾਂ ਮੇਰੇ ਪੇਕੇ ਸੀਗਾ ਇਹੋ ਜਿਹਾ ਕੰਮ, ਮੈਨੂੰ ਤਾਂ ਇੱਥੇ ਆ ਕੇ ਹੀ ਦੇਖਣਾ ਪੈਂਦਾਗਾ। ਨਾਲੇ ਮੈਂ ਜੇਠਾ ਤੈਨੂੰ ਐਂ ਕਹਿੰਦੀ ਸੀਗੀ, ਅੱਜ ਤਾਂ ਨਾ ਕੁਛ ਨਾ ਪੁੱਛ, ਮੇਰਾ ਤਾਂ ਨਾ ਇੰਨਾ ਦਿਮਾਗ ਖਰਾਬ ਕੀਤਾ ਪਿਆ ਨਾ।
ਕੀ ਹੋ ਗਿਆ?
ਉਹਨੂੰ ਤਾਂ ਕੰਜਰ ਨੂੰ ਨਾ ਪਹਿਲਾਂ ਤਾਂ ਨਸ਼ਾ ਕਰਦਾ ਸੀ, ਹੈਂ, ਊਂ ਕਮਲ ਚੋਦੀਆਂ ਜਿਹੀਆਂ ਮਾਰੀ ਜਾਂਦਾ ਸੀ।
ਅੱਛਾ।
ਹੁਣ ਤਾਂ ਉਹ ਮੈਂ ਕਹਿੰਦੀ ਉਹਨੂੰ ਦਿਖਣਾ ਵੀ ਘਟ ਗਿਆ ਵੇ। ਹੁਣ ਤਾਂ ਦੇ ਲਾ ਉੱਥੇ ਮੇਰਾ ਲਸਣ ਪਾਇਆ ਹੋਇਆ ਸੀ ਉਹ ਗੱਟੇ ਜਿਹੇ 'ਚ, ਕਹਿੰਦਾ ਮੈਨੂੰ ਭੁੱਕੀ ਲਿਆ ਕੇ ਰੱਖਤੀ।
ਹੈਂ।
ਦੱਸ ਮੈਂ ਕਿਹੜਾ ਖਸਮ ਇੱਥੇ ਕੀਤਾ ਹੋਇਆ ਵੀ ਮੈਂ ਉਹਨੂੰ ਭੁੱਕੀ ਲਿਆ ਕੇ ਰੱਖ ਦੇਵਾਂ।
ਓਏ ਉਹਦਾ ਤਾਂ ਨਾ ਇਹੀ ਹਾਲ ਰਹਿਣਾ। ਤੂੰ ਮੈਨੂੰ ਐਂ ਦੱਸ, ਕੋਈ ਚੀਜ਼ ਮੰਗਾਉਣੀ ਹੈ ਜਿਹੜੇ ਮੈਨੂੰ ਤਾਂ ਇਹੀ ਲੱਗਦਾ। ਹੂੰ।
ਵੇ ਜੇ ਮੈਂ ਤੈਨੂੰ ਨਹੀਂ ਕਹੂੰਗੀ ਹੋਰ ਮੈਂ ਕਿਹਨੂੰ ਕਹੂੰਗੀ? ਦੇਖ ਲਾ ਫਿਰ ਤੂੰ ਹੀ ਗੱਲਾਂ ਕਰੇਂਗਾ ਵੀ ਇਹ ਤਾਂ ਬਾਹਰ ਲੋਕਾਂ ਤੋਂ ਮੰਗਾਉਂਦੀ ਆ, ਵੀ ਜਦੋਂ ਮੈਂ ਬੈਠਾ ਇਹਦੇ ਕੋਲੇ ਮੇਰੇ ਤੋਂ ਮੰਗਾਵੇ।
ਚੱਲ ਦੱਸ ਫਿਰ ਕੀ ਲਿਆਉਣਾ?
ਹਾਂ ਤੈਨੂੰ ਪਤਾ ਵੀ ਹੁਣ ਲੋਹੜੀ ਹੈਗੀ, ਲੋਹੜੀ ਨੂੰ ਜਿਹੜਾ ਸਮਾਨ ਤੈਨੂੰ ਪਤਾ ਹੀ ਆ, ਤਿਲ ਤੁਲ ਜੇ ਲੈ ਆਈ ਤੇ ਆ ਰਿਓੜੀਆਂ ਗੱਚਕ ਮੂੰਗਫਲੀ ਉਹ ਲੈ ਆਈ।
ਹੂੰ।
ਜੇ ਉਹਨੂੰ ਕੰਜਰ ਨੂੰ ਦਿੰਨੇ ਆ ਨਾ, ਉਹ ਤਾਂ ਆਪਦੇ ਬੱਬਰ 'ਚ ਹੀ ਪਾਏ ਆਉਂਦਾ ਸਾਰੇ ਪੈਸੇ।
ਚੱਲ ਠੀਕ ਹੈ, ਉਹ ਤਾਂ ਠੀਕ ਹੈ, ਉਹਨੂੰ ਦੇਣੇ ਵੀ ਕਾਹਦੇ ਵਾਸਤੇ ਨੇ?
ਹਾਂ ਮੈਨੂੰ ਤਾਂ ਸੱਚੀ ਕਹਿਨੀ ਆ।
ਮੈਂ ਤਾਂ ਕਹਿ ਜੇ ਮੈਂ ਕਹਿੰਦਾ ਮਹਾ ਮੈਂ ਖੇਤ 'ਚ ਜਾਣਾ ਸੀ, ਜੇ ਤੂੰ ਆਪ ਲਿਆਉਂਦੀ।
ਚੱਲ ਤੂੰ ਪੈਸੇ ਮੈਨੂੰ ਦੇ ਦੀ, ਮੈਂ ਲੈ ਆਉਂਗੀ। ਉਹ ਤੋਂ ਤਾਂ ਕੰਜਰ ਤੋਂ ਨਾ ਮੈਂ ਕਹਿੰਦੀ ਆ ਵੀ ਕੀ ਆ, ਦਸ ਰੁਪਈਏ ਵੀ ਜੇ ਸਾਹਮਣੇ ਰੱਖ ਦੇ ਉਹ ਵੀ ਨਹੀਂ ਛੱਡਦਾ ਮੇਰੇ ਤਾਂ।
ਕਿੰਨੇ ਕ ਪੈਸੇ ਨਾਲ ਸਰ ਜੂਗਾ?
ਤੂੰ ਮੈਨੂੰ ਦੇ ਹੀ ਦੇ ਚਾਰ ਕੁ ਹਜ਼ਾਰ ਰੁਪਈਆ।
ਚੱਲ ਠੀਕ ਆ, ਉੱਥੇ ਘਰੀ ਪਏ ਨੇ ਪੈਸੇ ਤਾਂ। ਮੈਂ ਕਿਹਾ ਚੱਲ ਮੈਂ ਤਾਂ ਇੱਧਰ ਕੱਖ ਪਾਉਣ ਆਇਆ ਸੀ। ਚੱਲ ਤੂੰ ਹੀ, ਜੇ ਤੂੰ ਜਾਣਾ ਹੋਇਆ ਤੂੰ ਵਗ ਜੀ, ਨਹੀਂ ਮੈਂ ਖੇਤ 'ਚ ਗੇੜਾ ਮਾਰ ਕੇ ਬਾਅਦ 'ਚ ਤੈਨੂੰ ਸਮਾਨ ਲਿਆ ਕੇ ਦੇ ਦੂੰ।
ਅਹ ਨਾ ਜੇਠਾ ਠੰਡ ਵੀ ਨਾ ਬਾਹਲੀ ਹੋਈ ਪਈ ਆ ਹੁਣ ਤਾਂ। ਮੈਂ ਤਾਂ ਐਂ ਕਹਿੰਦੀ ਸੀ ਉਹਨੂੰ ਕੰਜਰ ਨੂੰ ਕੱਢ ਦੇ ਖੇਤ, ਘਰੇ ਉਹਨੇ ਪਿਆ ਹੀ ਜੀਭ ਵਾਲੀ ਗੋਲੀ ਰੱਖ ਕੇ ਪੈ ਜਾਂਦਾ ਆਰਾਮ ਨਾਲ।
ਉਹ ਠੰਡ ਦਾ ਹੂੰ
ਲੈ ਕਹਿੰਦਾ ਮੈਨੂੰ ਨਾ ਬੁਲਾਈ, ਕਹਿੰਦਾ ਪੰਦਰਾਂ ਮਿੰਟ, ਕਹਿੰਦਾ ਨਹੀਂ ਤਾਂ ਇਹਦਾ ਅਸਰ ਨਹੀਂ ਹੋਣਾ।
ਅੱਛਾ, ਚੱਲ ਚੱਲ ਆ।
ਹਾਂ, ਉਹ ਤਾਂ ਕੰਜਰ ਪਿਆ ਗਾ ਲੱਤਾਂ ਨਸਾਲੀ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਉਹਨੂੰ ਭੇਜ ਖੇਤ, ਤੇ ਨਾਲੇ ਠੰਡ ਜੀ ਵੀ ਬਾਹਲੀ ਹੋਈ ਪਈ ਆ, ਤੇ ਨਾਲੇ ਆਪਾਂ ਉਹ ਬਾਜ਼ਾਰ ਜਾ ਆਉਂਗੀ, ਮੈਂ ਲੈ ਆਉਂਗੀ ਸਮਾਨ ਸਮੂਨ।
ਹੈਂ, ਚੱਲ ਠੀਕ ਆ, ਕੋਈ ਨਹੀਂ, ਲਿਆ ਦੇ ਲਿਆ ਦੇ।
ਹਾਂ ਨਾ ਵੇ ਮੇਰੀ ਗੱਲ ਸੁਣ ਲਾ, ਹੁਣ ਤੂੰ ਹਰ ਇੱਕ ਗੱਲ ਮੈਨੂੰ ਹੀ ਕਹਿਣੀ ਪੈਂਦੀ ਆ, ਤੈਨੂੰ ਤਾਂ ਮੇਰਾ ਕੋਈ ਭੋਰਾ ਖਿਆਲ ਹੈ ਹੀ ਨਹੀਂਗਾ।
ਨਾ ਹੋਰ ਭਲਾ ਦੱਸ ਮੈਂ ਖਿਆਲ ਕਿਹਦਾ ਰੱਖਦਾ, ਤੂੰ ਹੀ ਆ ਘਰ 'ਚ, ਹੋਰ ਕੌਣ ਹੈ?
ਨਾ ਜੇਠਾ ਮੈਨੂੰ ਐਂ ਦੱਸ, ਤੇ ਅੱਜ ਮੈਂ ਤੈਨੂੰ ਕਿਵੇਂ ਲੱਗਦੀ ਆ?
ਅੱਜ ਤਾਂ ਬਾਹਲੀ ਚੀਕਣੀ ਚੀਕਣੀ ਜੀ ਬਣੀ ਫਿਰਦੀ ਐ।
ਹਾਏ ਵੇ ਸਦਕੇ ਜਾਵਾਂ, ਦੇਖ ਲੈ ਇੱਕ ਤੂੰ ਆਗਾ ਜਿਹੜਾ ਇੰਨਾ ਮੇਰੇ ਅੱਗੇ ਪਿੱਛੇ ਪਾਣੀ ਭਰਦਾ, ਇੱਕ ਉਹ ਕੰਜਰ ਮੇਰੇ ਮਾਂ ਪਿਓ ਨੇ ਨਖੱਟੂ ਕਿਹੋ ਜਿਹਾ ਲੱਭਿਆਗਾ, ਉਹਨੂੰ ਤਾਂ ਚੜਦੇ ਲੈਂਦੇ ਦੀ ਹੈ ਹੀ ਨਹੀਂ।
ਹੈਂ, ਲੈ, ਉਹ ਹੁਣ ਨਾ ਗੱਲਾਂ 'ਚ ਮਸਾਲਾ ਨਾ ਫੂਕ, ਆ ਘਰੇ ਚੱਲਦੇ ਆ, ਨਾਲੇ ਚਾਹ ਪਾਣੀ ਪੀਂਦੇ ਆ।
ਚੱਲ ਚੱਲ ਆ ਜਾ।
ਆ ਜਾ।
ਕਰੀ ਆ ਨੀ ਕਿਰਨਾ, ਤੂੰ ਨਾ ਘਰੋਂ ਬਾਹਰ ਨਿਕਲੀ, ਮੈਨੂੰ ਹੀ ਖੇਚਲਾ ਕਰਨੀ ਪਊ ਤੇਰੇ ਕੋਲ ਆਉਣ ਦੀ। ਕੀ ਕਰ?
ਨੀ ਆ ਜਾ ਨੀ ਭੈਣੇ ਆ ਜਾ, ਕਿਵੇਂ ਆ?
ਮੈਂ ਤਾਂ ਠੀਕ ਆ, ਤੂੰ ਦੱਸ।
ਬਸ ਮੈਂ ਵੀ ਠੀਕ ਆ। ਆ ਦੇਖ ਲੈ ਤੇਰੇ ਸਾਹਮਣੇ, ਮੇਰੇ ਤਾਂ ਇਹੀ ਨੀ ਘਰ ਦੇ ਕੰਮ ਮੁੱਕਦੇ ਹੈਗੇ।
ਆਹੀ ਕੁਛ ਕਰੀ ਜਾਈ ਨੀ। ਆਹ ਤੂੰ ਨੀ ਭੈਣੇ, ਤੈਨੂੰ ਠੰਡ ਠੁੰਡ ਨਹੀਂ ਲੱਗਦੀ?
ਨੀ ਲੈ ਅੰਡੇ ਖਾਨੀ ਆ, ਉਹ ਵੀ ਦੇਸੀ। ਹਾਂ ਦੇਖ ਤਾਂ ਸਹੀ, ਠੰਡ ਤਾਂ ਮੇਰੇ ਲਵੇ ਲਾਉਣੇ ਨਹੀਂ ਖੜਦੀ ਹੈਗੀ।
ਆਂਡੇ ਖਾਣ ਜੋਗੀ ਰਹਿ ਜੀ, ਕੁਛ ਕਰੇਂਗੀ ਵੀ
ਨੀ ਕੀ ਕਰਾਂ ਤੂੰ ਦੱਸ ਦੇ ਮੈਨੂੰ।
ਨੀ। ਤੈਨੂੰ ਸਲਾਹ ਤਾਂ ਦੇ ਕੇ ਗਈ ਸੀ, ਕੀ ਬਣਿਆ ਸੱਚ ਉਹਦਾ?
ਨੀ ਭੈਣੇ ਮੇਰੀ ਗੱਲ ਸੁਣ ਲੈ, ਆ ਦੇ ਹੱਥ ਬੰਨੇ ਤੇਰੇ ਮੂਹਰੇ, ਇਹੋ ਜਿਹੀਆਂ ਸਲਾਹਾਂ ਨਾ ਆਪਦੇ ਕੋਲ ਹੀ ਰੱਖ, ਜੇ ਬਾਹਲੀ ਔਖੀਆਂ ਤੂੰ ਲਵਾ ਲਾ ਆਪਦੇ ਜੇਠ ਦੀ ਨਾ ਜ਼ਮੀਨ।
ਨਾ ਗੱਲਾਂ ਦੇ ਕੀ ਕਰਦੀ ਆ, ਤੇਰੇ ਭਾ ਦਾ ਮੈਨੂੰ ਕਾਸੇ ਦਾ ਪਤਾ ਨਹੀਂ। ਨੀ ਮੈਂ ਤਾਂ ਕਿੱਦੇ ਦਾ ਮੂੰਹ ਮੜਿਆ, ਇੰਨਾ ਟਾਈਮ ਨਹੀਂ ਮੈਂ ਲਾਉਂਦੀ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲ।
ਨੀ ਭੈਣੇ ਮੇਰੀ ਗੱਲ ਸੁਣ ਲੈ, ਜਿਹੜਾ ਸਾਨੂੰ ਹਿੱਸਾ ਆਉਂਦਾ ਸਾਨੂੰ ਤਾਂ ਉਹੀ ਮੁਬਾਰਕ ਆ, ਮੈਂ ਨੀ ਕਿਸੇ ਦੀ ਜਗ੍ਹਾ ਵੱਲ ਝਾਕਦੀ ਹੈਗੀ। ਹਾਂ ਨਾ ਮੈਨੂੰ ਲੋੜ ਆ ਗਈ ਭਾਈ।
ਨਹੀਂ ਚੱਲ ਮੈਂ ਕੀ ਲੈਣਾ ਭਾਈ, ਕਿਸੇ ਦਾ ਭਲਾ ਕਰਨ ਦਾ ਹੈ ਹੀ ਨਹੀਂ। ਦੇਖੋ ਕਹਿੰਦੇ ਹੁੰਦੇ ਨੇ ਖੋਤੇ ਨੂੰ ਦਿੱਤਾ ਨੂਣਾ ਕਿ ਮੇਰੀ ਅੱਖਾਂ ਹੀ ਭੰਨਤੀਆਂ। ਮੈਨੂੰ ਕੀ ਆ, ਮੈਨੂੰ ਤਾਂ ਇਹਦੀ ਦੋ ਖੁੱਟ ਤੇਰੇ ਲਵੇ ਆ ਜਾਣਗੇ, ਤੇਰੇ ਨਿਆਣੇ ਦਾ ਕੁਛ ਬਣ ਜੂ। ਬਾਕੀ ਭਾਈ ਤੇਰੀ ਮਰਜ਼ੀ ਆ, ਮੈਂ ਤਾਂ ਕੀ ਲੈਣਾ। ਉਹੀ ਗੱਲ ਹੈ ਨਾ, ਸੱਚੀ ਗੱਲ ਮੂੰਹ ਚੋਂ ਨਿਕਲ ਜਾਂਦੀ ਨੇ ਪੁੱਤੇ ਦੀ। ਕਿਸੇ ਦਾ ਭਲਾ ਕਰਨ ਦਾ ਹੈ ਹੀ ਨਹੀਂ। ਅੱਗੇ ਤਾਂ ਕਹਿੰਦੇ ਨੇ ਕਰ ਭਲਾ ਹੋ ਭਲਾ, ਹੁਣ ਤਾਂ ਕਰ ਭਲਾ ਹੋ ਬੁਰਾ, ਉਹ ਕੰਮ ਆ।
ਹਾਂ ਹੋਰ ਤੂੰ ਤਾਂ ਮੇਰਾ ਭਲਾ ਕਰਕੇ ਗਈ ਸੀ ਨਾ, ਮੇਰੇ ਤਾਂ ਛਿੱਤਰ ਪਵਾ ਤੇ, ਸਾਡੇ ਤਾਂ ਡਾਂਗੋ ਡਾਂਗੀ ਪਤਾ ਕਿੰਨਾ ਹੋਏ ਨੇਗੇ।
ਹੂੰ
ਹਾਂ
ਆਈਓ ਤਾਈਓ ਉਹ ਗਲੀ ਦੇ ਮੋੜ ਤੇ ਗੱਲਾਂ ਹੁੰਦੀਆਂ ਤੀ, ਕਹਿੰਦੇ ਉਹਨਾਂ ਦੇ ਤੜੀ ਨੇ ਸੋਟੀਆਂ ਚੱਲ ਗਈਆਂ, ਬੁਰੇ ਹਾਲ ਬੰਕੇ ਦਿਹਾੜੇ। ਨੀ ਗੱਲਾਂ ਨਾ ਬਾਲੀਆਂ ਮਾਰਿਆ ਕਰ, ਦਮ ਤਾਂ ਤੇਰੇ 'ਚ ਨਹੀਂ ਹੈਗਾ।
ਨੀ ਭੈਣੇ, ਮੇਰੀ ਗੱਲ ਸੁਣ ਲਾ, ਮੈਂ ਤਾਂ ਤੈਨੂੰ ਅੱਜ ਵੀ ਕਹਿੰਦੀ ਆ, ਕੱਲ ਨੂੰ ਵੀ ਇਹੀ ਗੱਲ ਕਹੂੰਗੀ, ਆਹ ਰੇ ਸਾਨੂੰ ਨਹੀਂ ਲੋੜ ਹੈਗੀ ਜ਼ਮੀਨ ਦੀ। ਹਾਂ।
ਚੱਲ ਕੋਈ ਨਾ, ਮੈਂ ਤਾਂ ਕੀ ਲੈਣਾ, ਤੂੰ ਤਾਂ ਵੀ ਗੁੱਸਾ ਕਰ ਗਈ, ਮੈਂ ਤਾਂ ਹੱਸਦੀ ਤੀ, ਮਜ਼ਾਕ ਕਰਦੀ ਤੀ।
ਆਹੋ, ਤੇਰਾ ਤਾਂ ਮਜ਼ਾਕ ਰਹਿ ਜਾਂਦਾ, ਉਹ ਤਾਂ ਮੈਨੂੰ ਬਾਹਰ ਕੱਢਦੇ ਸੀਗੇ, ਫਿਰ ਮੈਂ ਉੱਥੇ ਆਪਣੇ ਪੇਕੇ ਜਾ ਕੇ ਬਹਿੰਦੀ।
ਨਹੀਂ ਬਹਿ ਜਾਂਦੀ ਚਾਰ ਦਿਨ, ਐਂ ਗੱਲ ਐਂ ਕਰ, ਪੇਕੀ ਬਹਿ ਜਾ ਜਾ ਕੇ, ਨਹੀਂ ਲੈ ਕੇ ਆਉਣਗੇ ਨਾ ਸਹੀ, ਜੇ ਤਲਾਕ ਹੁੰਦਾ ਤਲਾਕ ਵੀ ਲੈ ਲੈ, ਤੈਨੂੰ ਗਏ ਘਟ ਮਾ ਰਿਸ਼ਤਾ ਮੈਂ ਕਰਾਉਂ।
ਅੱਛਾ ਭੈਣੇ, ਜੇ ਕੋਈ ਹੋਰ ਮੱਤ ਹੈਗੀ ਆ, ਉਹ ਵੀ ਰਹਿ ਗਈ, ਉਹ ਵੀ ਦੇ ਦੇ ਮੈਨੂੰ। ਨਾ ਮੇਰੀ ਗੱਲ ਸੁਣ, ਉੱਥੇ ਮੈਂ ਬੈਠੂੰਗੀ ਦੇ ਸਿਰ ਤੇ? ਨਹੀਂ ਭਾਈਆਂ ਭਰਜਾਈ ਕਿੰਨੇ ਕ ਟਾਈਮ ਹੁੰਦੇ ਨੇ, ਮਾਂ ਪਿਓ ਮੇਰੇ ਨਹੀਂ ਹੈਗੇ ਹੈਂ, ਭਾਈਆਂ ਭਾਜੀ ਮੇਰੀ ਪਈ ਪਈ ਆ, ਉਹ ਜਿਹੋ ਜਿਹਾ ਮੇਰੇ ਨਾਲ ਵਰਤਦੇ ਨੇ, ਸਾਲ ਛੇ ਮਹੀਨੇ ਬਾਅਦ ਗੇੜਾ ਮਸਾਂ ਮਾਰਦੇ ਨੇ। ਤੂੰ ਮੈਨੂੰ ਕਹਿੰਦੀ ਆ ਉਹਨਾਂ ਦਾ ਦਰ ਜਾ ਕੇ ਬੈਠ ਜਾ।
ਨਹੀਂ ਨਹੀਂ ਨਹੀਂ, ਤੈਂ ਕੀ ਉੱਥੇ ਸਾਲੋ ਸਾਲ ਬੈਠਣਾ ਸਾਲੋ। ਮੇਰੀ ਗੱਲ ਸੁਣ, ਤੈਨੂੰ ਇਹੋ ਜਿਹਾ ਰਿਸ਼ਤਾ ਭਾਲ ਕੇ ਦਊਂ। ਨਹੀਂ ਇੰਨੇ ਇੰਨੇ ਜ਼ਮੀਨਾਂ ਵਾਲੇ ਹਾੜੇ ਕੱਢਦੇ ਨੇ, ਹੁਣ ਤਾਂ ਕਿਸੇ ਨੂੰ ਰਿਸ਼ਤਾ ਹੀ ਨਹੀਂ ਹੁੰਦਾ, ਕੁੜੀਆਂ ਦੀ ਘਾਟ ਪਈ ਪਈ ਆ, ਨਪੁੱਤੇ ਦੀਆਂ ਜਿਹੜੀਆਂ ਕੁੜੀਆਂ ਹੈਗੀਆਂ ਤੇ ਜਹਾਜ਼ ਚੜ ਗਈਆਂ, ਤੈਨੂੰ ਪਤਾ ਹੀ ਆ।
ਹਾਂ, ਜਹਾਜ਼ ਚੜ ਗਈਆਂ। ਮੇਰੀ ਗੱਲ ਸੁਣ ਲਾ, ਉਹ ਵੀ ਅਗਲਾ ਸਾਰਾ ਕੁਝ ਦੇਖਦਾਗਾ ਵੀ ਮੁੰਡੇ ਦੇ ਨਾਂ ਜ਼ਮੀਨ ਹੈਗੀ ਆ, ਕੀ ਹੈਗਾ। ਨਾਲੇ ਅੱਜ ਕੱਲ ਕੁੜੀਆਂ ਨੂੰ ਤੂੰ ਐਵੇਂ ਹੀ ਸਮਝਦੀ ਆ, ਜੇ ਚਾਰ ਪੈਸੇ ਆਉਂਦੇ ਆ ਨਾ ਅਗਲੇ ਦੇ ਪਿੱਛੇ ਤਾਂ ਅਗਲੀਆਂ ਭੱਜੀਆਂ ਫਿਰਦੀਆਂ ਨੇ, ਨਹੀਂ ਆਹ ਮੇਲੇ 'ਚ ਅਮਰੂਦਾਂ ਨੂੰ ਕੌਣ ਪੁੱਛਦਾ? ਹਾਂ।
ਮੈਨੂੰ ਐਂ ਸੀ ਜੇ ਇਹ ਮੰਨ ਲੂ ਲੱਖ ਦੋ ਲੱਖ ਮੈਨੂੰ ਮਿਲ ਜੂ ਵਿਚੋਲਗੀ ਦਾ, ਤਾਂ ਮੰਨਦੀ ਵੀ ਨਹੀਂ।
ਨਾ ਇੱਧਰ ਨੂੰ ਬੁੜ ਬੁੜ ਕੀ ਕਰੀ ਜਾਨੀ ਆ, ਤੂੰ ਮੇਰੇ ਨਾਲ ਗੱਲ ਕਰ।
ਨਹੀਂ ਨਹੀਂ, ਮੈਂ ਤਾਂ ਉਹ ਕਹਿੰਦੀ ਤੀ ਵੀ ਚੱਲ ਤੇਰਾ ਵਧੀਆ ਤਾਂ ਮੈਂ ਕਰਾ ਦਿੰਦੀ, ਬਾਕੀ ਭਾਈ ਖਾਈ ਜਾ ਧੱਕੇ, ਮੈਨੂੰ ਕੀ ਆ, ਖਾਈ ਜਾ ਚੱਤਰ ਇੱਥੇ।
ਹਾਂ। ਨੀ ਭੈਣੇ, ਤੇਰੀਆਂ ਵਿਚੋਲਗਿਰੀਆਂ ਨੇ ਨਾ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਤੇ, ਵਸਾਇਆ ਤਾਂ ਕੋਈ ਕੋਈ ਹੋਈ ਆ, ਉਜਾੜੇ ਸਾਰਿਆਂ ਦੇ ਨੇ।
ਨੀ ਗੱਲ ਸੁਣ ਲੈ ਮੇਰੀ, ਮੇਰੀ ਇਹ ਸੌਕਣੇ ਕਿਵੇਂ ਬੋਲਦੀ ਆ, ਜੇ ਮੈਂ ਤੈਨੂੰ ਬਰਦਾਸ਼ਤ ਕਰੀ ਜਾਂਦੀ ਤੂੰ ਗਾਹੀਂ ਵਧੀ ਜਾਂਦੀ ਆ ਟੁੱਟੇ ਛੱਤਰ ਮੰਗੋ।
ਹਾਂ।
ਨੀ ਮਿੰਦੋ ਦੇ ਰਿਸ਼ਤੇ ਕਰਾਏ ਤਾਂ ਕੋਕੇ ਜੜੇ ਪਏ ਨੇ ਕੋਕੇ, ਗੱਲਾਂ ਹੁੰਦੀਆਂ ਨੇ ਮਿੰਦੋ ਵਿਚੋਲਣ ਦੀਆਂ ਤਾਂ ਤੂੰ ਗੱਲਾਂ ਮਾਰਦੀਆਂ। ਹੂੰ
ਮੇਰੀ ਗੱਲ ਸੁਣ ਲੈ ਨੀ ਭੈਣੇ, ਟਕੀ ਰਹਿ ਟਕੀ ਰਹਿ। ਆਹੋ, ਤਾਂ ਹੀ ਤਾਂ ਰੱਜ ਰੱਜ ਖਾਂਦੀਆਂ ਨੇ, ਝਾੜ ਝਾੜ ਪੈਂਦੀ ਨਹੀਂ ਜਾਂਦੀਆਂ ਬਾਹਰ ਚ ਨੇ, ਪਹਿਲਾਂ ਹੀ ਸਮਾਨ ਚੱਕ ਲੈਂਦੀਆਂ ਨੇਗੀਆਂ। ਹਾਂ।
ਲੈ ਉਹ ਤਾਂ ਭਾਈ ਅਗਲੇ ਦੀ ਪ੍ਰੋਬਲਮ ਆ, ਹੁਣ ਮੈਨੂੰ ਕੀ ਆ, ਵਿਚੋਲਾ ਤਾਂ ਨੰਦਾ ਤੱਕ ਹੁੰਦਾ, ਨੰਦਾ ਤੱਕ ਹੁੰਦਾ, ਤੈਨੂੰ ਕਿਉਂ ਨਹੀਂ ਪਤਾ?
ਆਹੋ, ਨਿੰਦਾ ਤੱਕ ਹੁੰਦਾ ਆ, ਮੁੰਦੀ ਚ ਜਨ ਪੈ ਗਈ ਉਂਗਲ ਚ, ਉਦੋਂ ਬਾਅਦ ਵਿਚੋਲਾ ਤੇ ਆਪਦੇ ਘਰੇ, ਅਗਲਾ ਆਪਦੇ ਘਰੇ।
ਨਾ ਮੇਰੀ ਗੱਲ ਸੁਣ, ਆਪਣੇ ਵੀ ਕਿਸੇ ਨੇ ਰਿਸ਼ਤੇ ਕਰਾਏ ਤੇ ਹੁਣ ਵਿਚੋਲੇ ਆਪਣੇ ਨਾਲ ਹੀ ਫਿਰੀ ਜਾਂਦੇ ਨੇ ਸਾਰਾ ਦਿਨ ਹੈ ਲੜ ਫੜ ਕੇ।
ਨਹੀਂ ਅਸੀਂ ਤਾਂ ਹੁਣ, ਮੇਰੀ ਗੱਲ ਸੁਣ ਲੈ, ਜਿਹੜਾ ਮੇਰਾ ਵਿਚੋਲਾ ਸੀ ਨਾ, ਅਸੀਂ ਤਾਂ ਹੁਣ ਤੱਕ ਵੀ ਉਹਨੂੰ ਪੁੱਛਦੇ ਆਂਗੇ। ਹਾਂ, ਗੱਲਾਂ ਕਰਦੀ ਆ ਰੇ ਭੈਣੇ, ਚੱਲ ਠੀਕ ਆ, ਤੂੰ ਆਪਦੇ ਘਰੇ ਜਾ, ਹੋਰ ਕੋਈ ਲੱਭ ਲੈ ਰਿਸ਼ਤੇ ਨੂੰ।
ਨਹੀਂ ਚੱਲ ਕੋਈ ਨਾ, ਮੈਂ ਵੀ ਅੱਜ ਤੋਂ ਬਾਅਦ ਆਉਂਦੀ ਨਹੀਂ, ਮੈਨੂੰ ਕੀ ਲੋੜ ਆ, ਮੈਂ ਹੀ ਇਹੀ ਦੀ ਜਿਹੜੀ ਬਾਰ-ਬਾਰ ਤੇਰੇ ਲਵੇ ਆ ਵੜਦੀ ਆ, ਅੱਜ ਤੋਂ ਬਾਅਦ ਤੇਰੀ ਮੇਰੀ ਘੱਟ।
ਨਹੀਂ ਨਾ ਹੀ ਨਾ ਹੀ, ਠੀਕ ਆ ਠੀਕ ਆ, ਜਾ ਭੱਜਾ ਤੂੰ।
ਹਾਂ।
ਦੇਖ ਤਾਂ ਸਹੀ, ਤੀਜੇ ਦਿਨ ਆ ਜਾਊਗੀ। ਨਹੀਂ ਮੈਂ ਮਰ ਜਾ, ਕਿਵੇਂ ਬੋਲਦੀ ਆ, ਕਹਿੰਦੀ ਮੈਂ ਤੈਨੂੰ ਰਿਸ਼ਤਾ ਕਰਾ ਦੂੰਗੀ। ਲੈ ਨਾ ਦੱਸ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ? ਸਾਡਾ ਤਾਂ ਚੰਗਾ ਭਲਾ ਘਰ ਬਸਦਾ ਬਸਦਾ ਤੂੰ ਉਜਾੜ।
ਆ ਆ ਗਈ ਵਿਚੋਲਣ।
ਕੀ ਗੱਲ ਵੇ, ਤੂੰ ਕਿਵੇਂ ਖਿਲਬਿਲੀ ਜੇ ਹੱਸੀ ਜਾਂਦਾ?
ਕਰਾਇਆ ਹੀ ਪੁਲਿਸ
ਕੀ ਕਹਿਣ ਦਾ ਕੀ ਮਤਲਬ ਆ ਵੇ ਤੇਰਾ?
ਤਾਂ ਵੀ ਮੈਂ ਦੋ ਠੀਕ ਠੀਕ ਆ ਮੈਂ ਜਿਹੜੇ ਤੇਰੀ ਲੱਸੀ ਕਰਦੇ ਅਗਲਾ।
ਬਕਵਾਸ ਨਾ ਕਰ ਮੇਰੇ ਨਾਲ, ਵੇ ਮੇਰੀ ਲੱਸੀ ਕਰਨ ਵਾਲੇ ਮਰ ਗਏ।
ਲੈ ਮੈਂ ਕਹਿ ਬਕਵਾਸ ਕਰੂੰ ਨਾਲੇ ਤੂੰ ਕੀ ਕਹਿੰਦੀ ਅੰਦਰ ਮੈਂ ਪੱਕੀ ਵਿਚੋਲਣ ਨੂੰ ਹਵਾ ਗਈ ਵਿਚੋਲਣ ਨੂੰ, ਮੇਰਾ ਤਾਂ ਤੇਰੇ ਕੋਲ ਰਿਸ਼ਤਾ ਕਰਾਇਆ ਨਹੀਂ ਗਿਆ ਹੈਗਾ।
ਤੈਨੂੰ ਰਿਸ਼ਤਾ? ਹੂੰ, ਮੈਂ ਤੈਨੂੰ ਕੋਈ ਮੰਗਿਆ ਪਾਣੀ ਦਾ ਗਲਾਸ ਨਾ ਦੇਵੇ, ਤੂੰ ਕੁੜੀ ਭਾਲਦਾ।
ਲੈ ਪਾਣੀ ਦਾ ਗਲਾਸ ਜਦ ਮੈਂ ਨਾ ਅਗਲੇ ਕੇ ਮੈਂ ਇਸਕਾ ਸੌਦਾ ਕਰਾਉਣ ਜਾਊਂ, ਅਗਲਾ ਪਹਿਲਾਂ ਮੈਨੂੰ ਪੁੱਛੇ ਵੀ ਪਾਣੀ ਪੀਣਾ ਹੈ? ਮੈਂ ਕਿਹਾ ਨਹੀਂ ਜੀ, ਮੈਂ ਪਾਣੀ ਨਹੀਂ ਪੀਂਦਾ, ਚਾਹ ਪੀ।
ਅੱਛਾ ਠੀਕ ਆ ਠੀਕ ਆ।
ਹਾਂ ਆ ਤੇ ਤੈਨੂੰ ਲੱਸੀ ਪਿਆ ਕੇ ਤੋਰੇ ਅੰਦਰੋਂ
ਹੋਰ ਮੈਂ ਤੂੰ ਕੁੱਤੇ ਭਕਾਈ ਨਾ ਮਾਰ, ਗੱਲ ਸੁਣ ਲੈ ਮੇਰੀ, ਮੇਰੇ ਨਾਲ ਕੰਮ ਦੀ ਗੱਲ ਕਰਿਆ ਕਰ। ਆ ਫਾਲਤੂ ਭਕਾਈ ਮੇਰੇ ਨਾਲ ਮਾਰਨ ਦੀ ਲੋੜ ਨਹੀਂ, ਕਿਤੇ ਮੈਨੂੰ ਠੰਡ ਚੜੀ ਪਈ ਆ ਭਾਈ। ਹਾਂ ਦੱਸ, ਤੂੰ ਕੀ ਭੌਂਕਦਾ?
ਆ ਸਾਰੇ ਪਿੰਡ ਮੇਰਾ ਰੌਲਾ ਪਾਉਂਗਾ ਰੇ, ਢਿੱਡ ਭਰ ਗਿਆ ਮੇਰਾ ਤੂੰ। ਹਾਏ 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 ਰੌਲਾ
ਕੀ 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 ਰੌਲਾ ਪਾਵੇਂਗਾ ਵੇ ਤੂੰ?
ਵੀ ਜੱਟੇ ਕਹਿ ਗਈ ਜੀ ਲੱਸੀ ਕਰਾ ਗਈ ਹੈ ਪੂਰੀ।
ਨਹੀਂ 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 ਨਹੀਂ, ਮੇਰੀ ਗੱਲ ਸੁਣ, ਤੂੰ ਤਾਂ ਮੇਰਾ ਲਾਡਲਾ ਦਿਓਰ ਆ।
ਹਾਂ ਹਾਂ ਲੈ ਆ ਲੈ ਹਾਂ
ਵੇ ਗੱਲ ਸੁਣ ਲੈ ਮੇਰੀ, ਮੈਂ ਤਾਂ ਤੇਰੇ ਨਾਲ ਹੱਸਣ ਲੱਗ ਜਾਨੀ ਆ, ਤੂੰ ਤਾਂ ਉਹੀ ਕਰੀ ਜਾਂਦਾ ਫੜਿਆ।
ਨਿਆਓ ਨਿਆਓ ਕਰ ਇਹ ਬਿਜ਼ਨਸ ਨਾ ਸਾਂਝਾ ਕਰ ਲਈ ਆਪਾਂ।
ਕਾਹਦਾ ਵੇ?
ਮੈਂ ਸਭ ਕਹਿਣਗਾ
ਮੈਂ ਨਾ ਨਾ, ਮੇਰਾ ਤਾਂ ਵਿਚੋਲਗੀ ਦੇ ਵਧੀਆ ਚੱਲਦਾ
ਹੋਰ ਦੇਖ ਮੈਂ ਮੈਨੂੰ ਮੈਨੂੰ ਤੂੰ ਦੇ ਅਗਲਾ ਦੋ ਸੌ ਰੁਪਈਆ, ਜਦੋਂ ਨਾ ਤੂੰ ਅਗਲੇ ਨੂੰ ਮੈਂ ਕਿਹਾ ਕਰਾਂਗੀ ਵੀ ਆਹ ਮੈਂ ਸੱਠ ਹਜ਼ਾਰ ਗਈ ਹੈ ਤਾਂ ਪੰਜ ਸੌ ਦੇ ਦਿਆ ਕਰੇ ਅਗਲਾ, ਤਿੰਨ ਸੌ ਤੇਰਾ ਦੋ ਸੌ ਮੇਰਾ।
ਆ। ਮੈਸ ਰੁੱਝਣਾ ਪਲੇਗੀ ਨਾ ਹੋਵੇ ਜੇ ਮਰਨੇ ਤਾਂ ਮੈਨੂੰ ਮੈਸ ਦੱਸਦਾ।
ਹਾਂ ਆ ਤੈਨੂੰ ਨਿਆਉ ਨਹੀਂ ਥੋੜੀ ਅਰੇ ਨਿਆਉ ਥੋੜੀ ਕਿ ਮੈਂ ਸਮਝਦੀ ਨਹੀਂ ਗੱਲ ਨੂੰ। ਦੇਖ ਮੈਨੂੰ ਤਾਂ ਦੇ ਅਗਲਾ ਦੋ ਸੌ ਰੁਪਈਆ ਉਸਕਾ ਮੈਂ ਸਭ ਕਹੀ ਕਾ, ਜਦੋਂ ਤੂੰ ਅਗਲੇ ਨੂੰ ਕਿਹਾ ਕਰੇਗੀ ਵੀ ਯਾ ਮੈਂ ਸੱਠ ਹਜ਼ਾਰ ਗਿਆ ਤੈਨੂੰ ਉਹਦੀ ਅਗਲਾ ਐਂ ਕਹਿਣ ਪਏ ਪੰਜ ਸੌ ਦੇ ਦਿਆ ਕਰੇਗਾ।
ਹੂੰ ਹੂੰ ਚੱਲ ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਸਕੀਮ ਦੱਸਦੀ ਆ।
ਹਾਂ ਹਾਂ ਇਹ ਇਹ ਇੱਕ ਬਿਜ਼ਨਸ ਹੋ ਰਿਹਾ ਮੇਰੇ ਲਵੇ।
ਚੱਲ ਆਪਾਂ ਮੱਝ ਬਕਿਆ, ਨਹੀਂ ਨਹੀਂ, ਮੇਰੇ ਵਾਲਾ ਸੁਣ ਪਹਿਲਾਂ।
ਹਾਂ ਹਾਂ
ਆਪਾਂ ਸਾਂਝੀ ਮੱਝ ਲੈ ਲੈਨੇ ਆ, ਠੀਕ ਆ? ਸਾਂਝੀ ਮੱਝ ਆਪਾਂ ਐ ਲੈ ਲੈਨੇ ਆ, ਦੇਖੋ ਗੋਹਾ ਮੈਂ ਸੱਟਿਆ ਕਰੂੰ, ਕੱਖੋ ਕੰਡਾ ਤੂੰ ਪਾਇਆ ਕਰੀ।
ਹਾਂ ਹਾਂ ਹਾਂ
ਮੱਝ ਦਾ ਪਿਛਲਾ ਹਿੱਸਾ ਮੇਰਾ, ਮੂਹਰਲਾ ਹਿੱਸਾ ਤੇਰਾ।
ਹਾਂ ਲੈ ਲੈ ਲੈ, ਸਿਆਣੀ ਦੇਖਾ ਵੀ ਦੁੱਧ ਮੈਂ ਕੇ ਘਰੇ ਲੈ ਲਿਆ ਕਰੂੰਗੀ, ਕਰਤਾਰਾ ਪੱਠੇ ਪਾਉਂਦਾ ਰਹਿ ਲਿਆ ਕਰੇਗਾ।
ਨਹੀਂ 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 ਨਹੀਂ, ਫਿਰ ਗੋਹਾ ਵੀ ਤਾਂ ਮੈਂ ਸੱਟਦੀ ਆ।
ਹਾਂ ਚੰਗਾ ਫਿਰ ਆ ਜਾ, ਦੇਖਾਂ ਗੋਹਾ ਸਿੱਟਾਂਗਾ, ਆ ਜਾ ਫਿਰ ਆਪਾਂ ਟ੍ਰੇਨਿੰਗ ਲੈ ਲਾ। ਆ ਜਾ ਆ ਜਾ।
ਗੱਲ ਤਾਂ ਸੁਣ ਲੈ ਪਹਿਲਾਂ ਮੇਰੀ, ਇੱਕ ਇੱਕ ਗੱਲ ਸੁਣ ਪਹਿਲਾਂ ਮੇਰੀ, ਆ ਕਿਸੇ ਲਈ ਦੱਸੀ ਨਾ ਚੰਗਾ ਗੱਲ।
ਹਾਂ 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 ਨਾ ਨਾ ਆ ਕਹਿਣ ਦੱਸ ਤੂੰ ਆ ਜਾ ਆ ਜਾ ਆ ਜਾ, ਆ ਜਾ ਤੈਨੂੰ ਦੇਖਾਂ ਵੀ ਗੋਹਾ ਸਿੱਟ ਲਿਆ ਕਿ ਨਾ ਤਾਂ ਆ ਜਾ।
ਆਹ ਆਹ ਦੱਸੀ ਨਾ, ਪੱਕਾ? ਵੀ ਮੈਨੂੰ ਜਾਣ ਦੇ ਘਰੇ, ਮੈਨੂੰ ਕਾਹਲੀ ਆ।
ਨਹੀਂ ਨਹੀਂ ਉਹ ਨਹੀਂ ਮਹਾ ਆ ਤੋ ਜਾ ਮੈਂ ਦੋ
ਵੇ ਗੱਲ ਤਾਂ ਸੁਣ ਲੈ, ਮੇਰਾ ਸਾਗ ਰਿੱਝੀ ਜਾਂਦਾ, ਰੁੱਝ ਜਾਣਿਆ।
ਇਹ ਕਿਤੇ ਨਹੀਂ ਮੱਚਦਾ ਤੇਰਾ। ਗੱਲ ਸੁਣ ਮੇਰੀ, ਤੇ ਇਹ ਇੱਕ ਬਿਜ਼ਨਸ ਹੋ ਰਿਹਾ ਮੇਰੇ ਲਵੇ, ਉਹ ਵੀ ਬਹੁਤ ਚੱਲੇ
ਹਾਂ ਕੀ ਦੱਸ?
ਕੱਟੇ ਮੁੰਨਣ ਦਾ।
ਚੱਲ ਮੈਂ ਰੁੱਝ ਜਾਣਾ, ਪਲੇਗੀ ਨਾ ਹੋਵੇ ਜੇ।
ਚੰਗਾ ਫਿਰ ਮੈਂ ਲੱਖ ਰੁਪਈਆ।